ਜਿਹੜੇ ਆ ਨੱਚਣ ਕੁੱਦਣ ਵਾਲੇ ਨਾ, ਫਿਰ ਇਹਨਾਂ ਨੇ ਇੱਕ ਪੰਕਤੀ ਨੂੰ ਬੜਾ ਬਹਾਨਾ ਬਣਾ ਕੇ ਵਰਤਣਾ ਹੁੰਦਾ। ਦੱਸਾਂ ਕਿਹੜੀ? ਨੱਚਣ ਕੁੱਦਣ ਮਨ ਕਾ ਚਾਉ। ਏਡੀ ਵੱਡੀ ਆਸਾ ਦੀ ਵਾਰ ਬਾਬੇ ਨਾਨਕ ਨੇ ਲਿਖ ਦਿੱਤੀ ਹੈ। ਜੇ ਉਹਦੇ ਸਾਰੇ ਸ਼ਲੋਕ, ਸਾਰੇ ਪੌੜੀਆਂ ਦੀ ਗਿਣਤੀ ਕਰੀਏ ਤੇ ਜੇ ਮੈਂ ਗਲਤ ਨਾ ਹੋਵਾਂ ਤੇ 84 ਗਿਣਤੀ ਬਣ ਜਾਂਦੀ, 84। ਸਾਰੇ ਸ਼ਲੋਕ, ਸਾਰੀਆਂ ਪੌੜੀਆਂ ਦੀ ਗਿਣਤੀ ਕਿੰਨੀ ਬਣ ਜਾਂਦੀ ਹੈ? 84। ਤੇ ਜੇ ਉਹਨਾਂ ਸਾਰੀਆਂ 84 ਪਦਾਂ, ਸ਼ਲੋਕਾਂ, ਪੌੜੀਆਂ ਦੀਆਂ ਪੰਕਤੀਆਂ ਦੀ ਗਿਣਤੀ ਕਰੀਏ, ਉਹ ਤੇ ਮੈਂ ਅਜੇ ਕੀਤੀ ਨਹੀਂ ਆ, ਬਹੁਤ ਜ਼ਿਆਦੀ ਹੋਵੇਗੀ। ਤੇ ਆਸਾ ਜੀ ਦੀ ਵਾਰ ਦੀਆਂ ਇੰਨੀਆਂ ਪੰਕਤੀਆਂ ਛੱਡ ਕੇ ਨੱਚਣ ਗਾਉਣ ਵਾਲਿਆਂ ਨੇ ਇੱਕ ਪੰਕਤੀ ਲੱਭੀ ਬਾਬੇ ਨਾਨਕ ਦੀ, ਕਿਹੜੀ? ਨੱਚਣ ਕੁੱਦਣ ਮਨ ਕਾ ਚਾਉ। ਹੋਰ ਨਹੀਂ ਕੁਝ ਵੀ ਲੱਭਾ ਆਸਾ ਦੀ ਵਾਰ ਵਿੱਚੋਂ। ਵੱਡਾ ਹੋਵਾ ਦੁਨੀਦਾਰ, ਗਲ ਸੰਗਲ ਘੱਤ ਚਲਾਇਆ, ਆਹ ਪੰਕਤੀ ਨਹੀਂ ਯਾਦ ਕੀਤੀ। ਉਹ ਦੁਨੀਆਦਾਰ ਬੰਦਿਆ, ਜਦੋਂ ਦੁਨੀਆ ਛੱਡ ਕੇ ਤੂੰ ਵੱਡਾ ਹੋਣਾ ਹੈ, ਤੂੰ ਮਰਨਾ ਹੈ, ਤੇਰੇ ਗਲ ਵਿੱਚ ਜਮਾਂ ਨੇ ਸੰਗਲ ਪਾ ਕੇ ਲੈ ਕੇ ਜਾਣਾ ਈ। ਆਹ ਪੰਕਤੀ ਨਹੀਂ ਯਾਦ ਕੀਤੀ। ਠੁਮਕੇ ਲਾਉਣੇ ਆ ਨਾ, ਲੁੱਡੀਆਂ ਪਾਉਣੀਆਂ, ਲਲਕਾਰੇ ਮਾਰਨੇ ਆ, ਤੇ ਉਹ ਪੰਕਤੀ ਯਾਦ ਕਰ ਲਈ ਆਪਣੇ ਆਪ ਨੂੰ ਤਸੱਲੀ ਦੇਣ ਵਾਸਤੇ ਵੀ ਨੱਚਣ ਕੁੱਦਣ ਮਨ ਕਾ ਚਾਉ। ਇਹਦੋਂ ਪਹਿਲੀਆਂ ਵੀ ਪੰਕਤੀਆਂ ਯਾਦ ਕਰੋ, ਨੱਚ ਨੱਚ ਹੱਸੇ ਚੱਲੇ ਸੇ ਰੋਏ। ਜਿਹੜੇ ਕੇਵਲ ਦੁਨੀਆ ਵਿੱਚ ਨੱਚਦੇ ਹੀ ਆ ਤੇ ਕੇਵਲ ਹੱਸਦੇ ਹੀ ਆ ਨਾ, ਫਿਰ ਦੁਨੀਆ ਤੋਂ ਰੋਂਦੇ ਹੋਏ ਜਾਂਦੇ ਆ। ਆਖੋ ਸਤਨਾਮ ਸ਼੍ਰੀ। ਫਿਰ ਕਹਿਣਗੇ, अभी तो मैं जवान हूं, बूढ़ा थोड़ी हूं ਜਦੋਂ ਨੱਚਣਾ ਹੈ, अभी तो मैं जवान हूं। ਤੇ ਜਦੋਂ ਗੁਰਦੁਆਰੇ ਆ ਕੇ ਕਿਤੇ ਆਖੀਏ ਵੀ ਕੁਰਸੀ ਤੇ ਨਾ ਬਹੋ, ਨਹੀਂ ਜੀ, ਮੇਰੇ ਤੇ ਗੋਡੇ ਜੁੜ ਗਏ, ਮੈਂ ਨਹੀਂ ਉੱਠ ਸਕਦਾ, ਮੈਂ ਨਹੀਂ ਬਹਿ ਸਕਦਾ। ਸਭ ਨੂੰ ਨਹੀਂ ਮੈਂ ਕਹਿ ਰਿਹਾ, ਜਿਨ੍ਹਾਂ ਦੀ ਇਹ ਬਿਰਤੀ ਉਹਨਾਂ ਨੂੰ ਕਹਿ ਰਿਹਾ। ਬੜੇ ਐਸੇ ਦੇਖੇ ਆ, ਗੁਰੂ ਘਰ ਕਹਿੰਦੇ ਕੁਰਸੀਆਂ ਰੱਖੋ, ਰੱਖਣੀਆਂ ਚਾਹੀਦੀਆਂ ਨੇ, ਨਹੀਂ ਬੈਠਾ ਜਾਂਦਾ। ਤੇ ਜਿਹੜੇ ਕੁਰਸੀਆਂ ਰੱਖਣ ਦੀ ਗੱਲ ਕਰਦੇ ਆ, ਪੈਲਸਾਂ ਵਿੱਚ ਡੀਜੇ ਤੇ ਮੈਂ ਨੱਚਦੇ ਇਹਨਾਂ ਅੱਖਾਂ ਦੇ ਨਾਲ ਵੇਖੇ, ਤੁਸੀਂ ਵੀ ਵੇਖੇ ਹੋਣਗੇ। ਤਰੋ ਵਿਚਾਰ, ਇਹ ਜਿਹੜੀਆਂ ਕੁਰੀਤੀਆਂ ਸਾਡੇ ਸਿੱਖ ਸਮਾਜ ਵਿੱਚ ਵੜੀਆਂ, ਇਹਨਾਂ ਦੀ ਜੜ੍ਹ ਵੱਢੀਏ। ਬਹੁਤ ਜ਼ਿਆਦਾ ਅਸੀਂ ਨਿਘਾਰ ਵਾਲੇ ਪਾਸੇ ਜਾ ਰਹੇ ਹਾਂ। ਗੁਰੂ ਕਿਤੇ ਸਾਨੂੰ ਸੁਮੱਤ ਬਖਸ਼ੇ। ਗਾਉਣਾ ਹੈ ਹਰ ਜਸ, ਪਰ ਇਹ ਆਪਾਂ ਲੋਕਾਂ ਦਾ ਜਸ ਗਾ ਰਹੇ ਹਾਂ, ਆਪਾਂ ਗਾਉਣ ਵਾਲਿਆਂ ਦਾ ਜਸ ਗਾ ਰਹੇ ਹਾਂ। ਸਾਨੂੰ ਉਹ ਲੋਕ ਚੰਗੇ ਲੱਗਦੇ ਪਏ ਜਿਹੜੇ ਗੁਰੂ ਤੋਂ ਤੋੜਦੇ ਪਏ ਆ। ਜਿਹੜੇ ਜੋੜਦੇ ਆ, ਉਹਨਾਂ ਨੂੰ ਤੇ ਆਪਾਂ ਅੱਖਾਂ ਵੀ ਵਿਖਾ ਲੈਂਦੇ ਆ, ਉਹਨਾਂ ਤੇ ਤੇ ਆਪਾਂ ਜ਼ੋਰ ਅਜ਼ਮਾਇਸ਼ ਵੀ ਕਰ ਲੈਂਦੇ ਆ। ਰਹੋ ਵਿਚਾਰ, ਇਹ ਮਨ ਦੀ ਹਾਲਤ ਸੁਣੋ, ਮਹਾਰਾਜ ਕਿੱਡੇ ਸੱਚੇ ਬਚਨ ਕਹਿੰਦੇ, ਹਰ ਕਥਾ ਹਰ ਜਸ ਸਾਧ ਸੰਗਤ ਸਿਉ ਇਕ ਮੁਹਤ ਨਾ ਇਹੋ ਮਨ ਲਾਇਓ। ਕਹਿੰਦੇ ਭੁੱਲੇ ਹੋਏ ਜੀਵ, ਅੱਧੀ ਘੜੀ ਜਿੰਨਾ ਵੀ ਤੂੰ ਆਪਣਾ ਮਨ ਨਾ ਹਰੀ ਦੀ ਕਥਾ, ਨਾ ਹਰੀ ਦੇ ਜਸ, ਨਾ ਸਾਧ ਸੰਗਤ ਦੇ ਨਾਲ ਲਾਉਣਾ ਕੀਤਾ ਹੈ।